ਅੱਜ ਆਪਾਂ ਲੰਘ ਰਹੇ ਸੀ ਪਿੰਡ ਚੱਠਾ ਸੇਖਵਾਂ, ਜਿਲਾ ਸੰਗਰੂਰ, ਤੇ ਬਜ਼ੁਰਗ ਬੈਠੇ ਸੱਥ ਦੇ ਵਿੱਚ। ਇੱਥੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ ਇਸ ਟਾਈਮ। ਆਪਾਂ ਰੁਕੇ ਆਂਗੇ ਗੱਡੀ ਦੇ ਟਾਇਰ ਠੰਡੇ ਕਰਨ ਦੀ ਖਾਤਰ, ਕਿਉਂਕਿ ਵਜ਼ਨ ਕਾਫੀ ਸੀਗਾ, ਇਸ ਕਰਕੇ ਟਾਇਰ ਠੰਡੇ ਕਰਨ ਦੀ ਖਾਤਰ ਰੁਕੇ ਸੀਗੇ ਛਾਵੇਂ। ਬਾਪੂ ਹੁਣਾਂ ਨਾਲ ਕਰੀ ਗੱਲਬਾਤ ਤੇ ਉਹਨਾਂ ਦੀ ਬਣਾਈ ਹੈ ਵੀਡੀਓ। ਵੀਡੀਓ ਆਪਾਂ ਕਰਾਂਗੇ YouTube ਤੇ ਅਪਲੋਡ।
ਇਹਨੂੰ ਲਾਉਣਾ ਜੀ
ਇਹ ਹੈ ਜੀ ਪਿੰਡ ਚੱਠੇ ਸੇਖੋਂ ਵਾਲੇ। ਅੱਜ ਆਪਾਂ ਇੱਥੋਂ ਦੀ ਲੰਘ ਰਹੇ ਸੀ ਗੱਡੀ ਲੈ ਕੇ, ਆਪਾਂ ਨੂੰ ਵਧੀਆ ਲੱਗਿਆ, ਨਾ ਤਾਂ ਟਾਇਰ ਠੰਡੇ ਕਰਦੇ ਆ, ਨਾਲੇ ਬਜ਼ੁਰਗਾਂ ਨਾਲ ਕਰੀ ਗੱਲਬਾਤ। ਪਿੰਡ ਦੀ ਸੱਥ ਹੈ ਇਹ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈਗੀ। ਗਰਮੀ ਬਹੁਤ ਜ਼ਿਆਦਾ ਹੈ ਤੇ ਬੜੀ ਖੁੱਲ੍ਹੀ ਡੁੱਲ੍ਹੀ ਹਵਾ ਪੈ ਰਹੀ ਹੈ ਠੰਡੀ, ਬਾਕੀ ਪੱਖੇ ਵੀ ਚੱਲਦੇ ਨੇ। ਇਹਨਾਂ ਬਜ਼ੁਰਗਾਂ ਦੀ ਵੀਡੀਓ ਬਣਾ ਕੇ ਆਪਾਂ ਕਰਤੀ YouTube ਤੇ ਅਪਲੋਡ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਦੀਆਂ ਦੇਖਿਆ ਕਰਨਗੀਆਂ।
ਆ ਪਿੰਡ ਨੂੰ ਸਮਾਨ ਜਿਹੜਾ ਉਹ ਚੌਂਤਰਾ ਬਣਾਤਾ, ਇਹ ਬਣਾਤਾ, ਸਮਾਨ ਸਾਰਾ ਫ੍ਰੀ ਭੇਜਦਾ ਉਹ। ਆਹ ਦੋ ਬੰਦਿਆਂ ਨੇ ਕੁਰਸੀਆਂ ਭੇਜਤੀਆਂ ਪਰਸੋਂ ਸਾਡੇ ਪਿੰਡ ਦੇ। ਹਾਂ ਜੀ, ਇੱਥੇ ਬਸ ਇੱਕ ਸਾਰਾ ਮੁੰਡਾ ਤੇ ਇੱਕ ਬਾਹਮਣ ਦਾ ਮੁੰਡਾ ਖੱਟਾ ਲਾ ਗਿਆ।
ਵੋਟ ਕਿੰਨੀ ਆ ਲਾਣੇਦਾਰਾ ਤੇਰੇ ਪਿੰਡ ਦੀ?
ਹੈਂ?
ਵੋਟ ਕਿੰਨੀ ਹੈ?
ਵੋਟ ਤਾਂ 2200 ਹੈ ਜੀ।
ਆਪਣੇ ਪਿੰਡੋਂ ਤਾਂ ਦੁੱਗਣਾ ਹੀ ਆ। ਆਪਣੇ 1000 ਦਾ।